ਲੈ ਪਾ ਦਈਏ ਆਪਾਂ ਇਹਦੇ ਤੇ।
ਹੈਂ?
ਲੈ ਪਾ ਦਈਏ ਵੀ ਕਰਚਿਆਂ ਨੂੰ ਅੱਗ ਲਾ ਤੀ ਕਿਸੇ ਨੇ, ਧੂੰਆਂ ਧਾਰ ਕਰਤਾ ਤੇ। ਹੁਣ ਤਾਂ ਅਜੇ ਘੱਟ ਹੈ, ਪਹਿਲਾਂ ਬਾਹਲਾ ਜ਼ਿਆਦਾ ਸੀਗਾ। ਇਹ ਜ਼ਰੂਰੀ ਹੁੰਦੀ ਆ ਅੱਗ ਲਾਉਣੀ?
ਹੈਂ? ਫਿਰ ਵਧੀਆ ਵਾਹਣ ਵਾਹਿਆ ਜਾਂਦਾ।
ਹੈਂ?
ਫਿਰ ਵਾਹਣ ਵਧੀਆ ਵਾਹਿਆ ਜਾਂਦਾ। ਨਹੀਂ ਫਿਰ ਉਹਦਾ ਕਹਿਣਾ ਗਿੱਲੇ ਜਿਹੇ ਲੱਗੀ ਜਾਂਦੇ ਨੇ।
ਅੱਛਾ, ਵੀ ਇਹ ਤੋਂ ਬਿਨਾਂ ਸਰਦਾ ਨਹੀਂ ਹੈਗਾ। ਹੈਂ?
ਜੇ ਹੁਣ ਲਾ ਲਾ ਤੂੰ ਕੰਪਿਊਟਰ ਗਰਾਹ ਲਾਉਣ ਲੱਗ ਗਿਆ ਨਾ, ਕੰਪਿਊਟਰ ਗਰਾਹ ਨਹੀਂ ਲੱਗਦਾ ਇਹ ਤੋਂ ਬਿਨਾਂ। ਇਹ ਵਿੱਚ
ਤੇ ਜੜ੍ਹਾਂ ਤਾਂ ਫਿਰ ਵੀ ਨਹੀਂ ਮੱਚਦੀਆਂ?
ਨਾ, ਜੜ੍ਹਾਂ ਦਾ ਕੋਈ ਚੱਕਰ ਨਹੀਂ।
ਵੀ ਜਿਹੜਾ ਉੱਪਰਲਾ ਫੂਸ ਜਿਹਾ ਉਹ
ਕੰਪਿਊਟਰ ਗਰਾਹ ਲੱਗਾ ਨਹੀਂ ਜਾਂਦਾ।
ਅੱਛਾ।
ਕੰਪਿਊਟਰ ਗਰਾਹ ਨਹੀਂ ਲੱਗਦਾ ਉਹ ਤੋਂ ਬਿਨਾਂ ਵਧੀਆ।
ਨਹੀਂ, ਜਦੋਂ ਰੂਟਾਵੀਟਰ ਨਾਲ ਵਾਹਤਾ ਜੇ?
ਨਾ, ਜਮੀ ਲੱਗਦਾ।
ਫਿਰ ਵੀ ਨਹੀਂ ਲੱਗਦਾ। ਇਹ ਜ਼ਰੂਰੀ ਹੈ ਫਿਰ?
ਹੂੰ।
ਜ਼ਰੂਰੀ ਹੈ ਇਹ ਲਾਉਣਾ? ਆਪਾਂ ਆਪਣੇ ਮਿੱਤਰਾਂ ਨੂੰ ਦਈਏ ਫਿਰ ਰਾਏ ਵੀ।
ਲਾਉਣਾ ਜ਼ਰੂਰੀ ਹੈ।
ਵੀ ਇਹ ਜ਼ਰੂਰੀ ਹੈ, ਤਾਂ ਕਰਕੇ ਲੱਗ ਰਿਹਾ।
ਜੇ ਪਵਾ ਦੇ ਤੂੰ ਇੱਥੇ ਸਾਡੇ ਵਰਗਾਂ ਤੋਂ ਨਹੀਂ ਕੱਢੀ ਜਾਣੇ ਪੈਸੇ, ਤੂੰ ਇਹਨੇ ਦੋ ਚਾਰ ਦਿਨ ਵੱਧ ਵੀ ਰੱਖਿਆ, ਕਿਹੜਾ ਪਹਿਲਾਂ ਹੀ ਮੁੱਕ ਜਾਂਦਾ ਨੈਟ।
ਕੀ ਹੋ ਗਿਆ?
ਆ ਪਾਏ ਚ ਨੈਟ 25 ਤਾਂ ਦਿਨ ਨਹੀਂ ਕੱਟਿਆ।
ਉਹਦੇ ਕਿਹਾ ਤਾਂ ਸੀ ਇਹਨੂੰ, ਮੈਂ ਕਿਹਾ ਪੋਰਟ ਕਰਾ ਦੇ।
ਹਾਂ, ਪੋਰਟ ਕਰਾ ਦੇ ਕਹਿੰਦਾ। ਲੈ ਤੂੰ ਫਿਰ ਦੁਕਾਨ ਆਈਂ ਤੋਰੀ ਹੈ ਨਾ।
ਕਿਵੇਂ? ਸਾਡੇ ਵਰਗਾ ਤੋਰਨ ਵਾਸਤੇ ਹੁੰਦੀ ਹੈ, ਹੋਰ ਕਾਹਦੇ ਵਾਸਤੇ ਹੁੰਦੀ ਹੈ?
ਆਹ ਪਾ, ਤਿੰਨ ਗੇੜੇ ਮਰਵਾਤੇ ਤੇ।
ਇਹ ਕਿਤੇ ਕੋਸਾ ਇਹਦਾ ਲਿਖ ਕੇ ਵੀ ਦੇਤਾ ਪਰਚੀ ਤੇ।
ਖਬਰਾਂ ਪਰਚੀ ਤੇ।
ਇਹ ਜਾਂਦਾ ਜਾਂਦਾ ਭੁੱਲ ਜਾਂਦਾ ਇਹ, ਹੁਣ ਇਹਦਾ ਕੀ ਇਲਾਜ ਕਰਾਂ, ਉਹਨੂੰ ਬਦਾਮ ਬਦੂਮ ਖਵਾ ਦਿਆ ਕਰ ਵਿਚਾਰੇ ਨੂੰ।
ਬਦਾਮ ਖਾਂਦਾ ਵੀ ਇਹ ਘੱਟ ਹੈਗਾ।
ਹੈਂ?
ਤਿੰਨ ਗੇੜੇ ਮਰਵਾਏ, ਚੌਥੇ ਫਿਰ ਮੈਨੂੰ ਆਪ ਆਉਣਾ ਪੈ ਗਿਆ, ਹੁਣ ਦਿਮਾਗ
ਚ। ਤੂੰ ਆਪ ਹੀ ਆ ਜਾ ਕਰ, ਪਹਿਲਾਂ ਹੀ ਆਪ ਆ ਜਾ ਕਰ।
ਪਹਿਲਾਂ
ਇਹਦਾ ਅੱਧਾ ਤਾਂ ਭੁੱਲ ਜਾਂਦਾ ਵਿਚਾਰਾ, ਅੱਧਾ ਭੁੱਲ ਜਾਂਦਾ ਇਹ।
ਨਹੀਂ ਤੇ ਮੈਨੂੰ ਐਂ ਦੱਸ ਵੀ ਹੁਣ ਸਿੰਮ ਬਦਲਣ ਤੇ ਕੀ, ਕਿਵੇਂ ਕੁਛ ਕਹਿ, ਮੈਨੂੰ ਸਾਰਾ ਦੱਸ।
ਸਿੰਮ ਤਾਂ ਹੁਣ ਇਹਦੇ ਚ ਰੀਚਾਰਜ ਕਰਨਾ ਪਊ, ਜਿਵੇਂ ਉਦੋਂ ਸੀ ਉਸ ਦਿਨ ਤਾਂ ਹੋ ਜਾਂਦਾ ਫ੍ਰੀ ਦੇ ਵਿੱਚ ਹੀ ਤੁਹਾਡਾ।
ਹਾਂ।
ਹੁਣ ਇਹ ਚ ਪਹਿਲਾਂ ਤਾਂ ਰੀਚਾਰਜ ਕਰਾਉਣਾ ਪਊਗਾ, ਜਮਾ ਖਤਮ ਹੋਏ ਤਾਂ ਕੱਲ੍ਹ ਖਤਮ ਹੋ ਗਿਆ ਇਹ ਪੈਕ ਤੁਹਾਡਾ।
ਤੜਕੇ ਹੋਣੇ ਆ ਹਜੇ।
ਕੱਲ੍ਹ ਖਤਮ ਹੋਇਆ, ਅੱਜ 14 ਤਰੀਕ ਹੈ, 13 ਤਰੀਕ ਦਾ ਖਤਮ ਹੋਇਆ ਹੋਇਆ।
ਲੈ ਕੇ ਤਾਂ ਤੇਥੋਂ 14, 15 ਨੂੰ, 15 ਨੂੰ ਲੈ ਕੇ ਗਿਆ, 15 ਸਵੇਰੇ ਹੀ ਆ।
ਕੀ ਚੀਜ਼
ਮਹੀਨਾ ਤਰੀਕ 16 ਨੂੰ ਲੈ ਕੇ ਗਿਆ ਮੋਬਾਈਲ, ਉਹਦੀ ਪਵਾਏ ਨੇ ਪੈਸੇ ਜਿੱਦਾਂ ਮੋਬਾਈਲ ਦਾ ਲੈ ਕੇ ਗਿਆ।
16 ਨੂੰ ਲੈ ਕੇ ਗਈ।
ਅੱਛਾ, ਫਿਰ 16 ਨੂੰ ਬਾਗੜਾ 28 ਦਿਨਾਂ ਦੇ ਹੁੰਦੇ ਆ ਨਾ ਫਿਰ ਤਾਂ।
ਹਾਂ।
ਇਹ ਤਾਂ 28 ਦਿਨਾਂ ਦੇ ਹੁੰਦੇ ਆ ਨਾ ਪੈਸੇ ਤਾਂ।
ਤੇ ਦੋ ਦਿਨ ਪਹਿਲਾਂ ਹੀ ਕੱਟੇ ਗਏ।
ਤੇ ਹੈ ਤਾਂ ਮੈਂ ਕਿਹਾ ਸਵੇਰੇ 15 ਹੋਊ, ਪਰਸੋਂ 16 ਹੋਊ, ਅੱਜ 13 ਹੀ ਆ।
13 ਤਾਂ ਹੈਗੀ ਇਹ, 28 ਦਿਨਾਂ ਦੇ ਹੁੰਦੇ ਆ।
ਹਾਂ,
ਜਿਹੜਾ ਪੈਕ ਹੁੰਦਾ ਇਹ 28 ਦਿਨਾਂ ਦਾ ਹੁੰਦਾ।
ਵੀ 28 ਦਿਨਾਂ ਦੇ, ਪੂਰੇ ਮਹੀਨੇ ਦਾ ਨਹੀਂ।
ਹਾਂ,
5G ਪਾਉਣਾ ਨੈਟ, 5G net ਪੈ ਜੂ।
ਇਹ ਚ ਫਿਰ ਕਹਿੰਦੇ ਨਹੀਂ।
5G ਪਊ।